ਦੀਨਾਨਗਰ ਪੁਲਿਸ ਸਟੇਸ਼ਨ ਅਧੀਨ ਆਉਂਦੇ ਪਿੰਡ ਸਿੰਘੋਵਾਲ ਵਿਖੇ ਚੋਰਾਂ ਨੇ ਇੱਕ ਘਰ ਵਿੱਚ ਕੀਤੀ ਤਸੱਲੀ ਦੇ ਨਾਲ ਚੋਰੀ। ਤੇ ਦੱਸ ਦਈਏ, ਜਾਣਕਾਰੀ ਅਨੁਸਾਰ ਦਰਸ਼ਨ ਸਿੰਘ ਪੁੱਤਰ ਅਮਰ ਸਿੰਘ ਨੇ ਦੱਸਿਆ ਹੈ ਕਿ ਉਹ ਬਟਾਲਾ ਵਿੱਚ ਰਾਤ ਨੂੰ ਕਿਸੇ ਫੈਕਟਰੀ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਤੇ ਸ਼ਾਮ ਨੂੰ ਉਹ ਘਰੋਂ ਚਲਾ ਜਾਂਦਾ ਹੈ ਤੇ ਸਵੇਰੇ ਕਰੀਬ 9:30 ਵਜੇ ਵਾਪਸ ਆਉਂਦਾ ਹੈ ਤੇ ਉਸ ਤੋਂ ਇਲਾਵਾ ਉਸ ਦੇ ਘਰ ਵਿੱਚ ਕੋਈ ਨਹੀਂ ਰਹਿੰਦਾ। ਤੇ ਰੋਜ਼ ਦੀ ਤਰ੍ਹਾਂ ਰਾਤ ਦੀ ਡਿਊਟੀ ਕਰਕੇ ਜਦੋਂ ਉਹ ਸਵੇਰੇ ਘਰ ਪਹੁੰਚਿਆ ਤੇ ਉਸਨੇ ਆਪਣੇ ਘਰ ਦਾ ਗੇਟ ਖੋਲ੍ਹਿਆ ਤਾਂ ਵੇਖ ਕੇ ਹੈਰਾਨ ਹੋ ਗਿਆ ਕਿ ਉਸਦੇ ਘਰ ਦੇ ਦੋਵੇਂ ਦਰਵਾਜ਼ਿਆਂ ਤੇ ਤਾਲੇ ਜਿਹੜੇ ਨੇ ਟੁੱਟੇ ਹੋਏ ਸਨ ਤੇ ਸਾਰਾ ਸਮਾਨ ਇੱਧਰ-ਉੱਧਰ ਖਿਲਰਿਆ ਹੋਇਆ ਸੀ, ਅਲਮਾਰੀ ਦੇ ਲੋਕਰ ਵੀ ਟੁੱਟੇ ਸਨ। ਤੇ ਉਹਨਾਂ ਨੇ ਦੱਸਿਆ ਕਿ ਮੇਰਾ ਕਰੀਬ 18,000 ਰੁਪਏ ਨਕਦੀ, ਤਿੰਨ ਘੜੀਆਂ, ਇੱਕ ਓਪੋ ਟੱਚ ਮੋਬਾਈਲ ਸਮੇਤ ਹੋਰ ਛੋਟਾ-ਮੋਟਾ ਸਮਾਨ ਘਰੋਂ ਜਿਹੜਾ ਹੈ ਉਹ ਚੋਰੀ ਕਰ ਲਿਆ ਗਿਆ ਹੈ। ਤੇ ਉਧਰ ਹੀ ਇਸ ਸੰਬੰਧੀ ਦੀਨਾਨਗਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਦੀਨਾਨਗਰ ਹਲਕੇ ਅੰਦਰ ਨਿਤ ਦਿਨ ਚੋਰੀਆਂ ਦੀਆਂ ਘਟਨਾ ਜਿਹੜੀਆਂ ਨੇ ਉਹ ਵਧਦੀਆਂ ਜਾ ਰਹੀਆਂ ਨੇ ਤੇ ਕਾਫੀ ਡਰ ਦੀ ਭਾਵਨਾ ਜਿਹੜੀ ਹੈ ਲੋਕਾਂ ਦੇ ਵਿੱਚ ਬਣੀ ਹੋਈ ਹੈ। ਇਲਾਕਾ ਨਿਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਲਾਕੇ ਅੰਦਰ ਗਸ਼ਤ ਤੇਜ਼ ਕਰਨ ਦੀ ਮੰਗ ਵੀ ਕੀਤੀ ਹੈ।
ਦਰਸ਼ਨ ਸਿੰਘ। ਵਾਰਦਾਤ ਇਹ ਵੀ ਘਰ ਮੇਰੇ ਚੋਰੀ ਹੋਈ ਹੈ। ਮੈਂ ਇਕੱਲਾ ਰਹਿਣਾ ਘਰ, ਦੂਜੇ ਜਾਣਾ ਤਾਲੇ ਮਾਰ ਕੇ। ਤੇ ਜਦ ਮੈਂ ਸਵੇਰੇ ਆ ਕੇ ਵੇਖਿਆ ਤੇ ਤਾਲੇ ਟੁੱਟੇ ਸੀ ਤੇ ਮੈਂ ਕੰਮ ਕਰ ਰਹਿ ਗਿਆ।
ਚੋਰ ਕੀ ਕੀ ਲੈ ਗਏ ਜੀ ਤੁਹਾਡਾ?
ਤਿੰਨ ਘੜੀਆਂ, ਤਿੰਨ ਜੋੜੇ ਬੂਟਾਂ ਦੇ, 18-20 ਹਜ਼ਾਰ ਰੁਪਏ ਨਗਦ, ਇੱਕ ਫੋਨ ਲੈ ਗਏ ਨਵਾਂ, ਜਿਹਦੇ ਵਿੱਚ ਸਿਮ ਵੀ ਨਹੀਂ ਹਾਲੀ ਪਾਈ।
ਦੋਨਾਂ ਕਮਰਿਆਂ 'ਚ ਇਹਨਾਂ ਨੇ?
ਦੋਵਾਂ 'ਚ।
ਦੋਵਾਂ ਕਮਰਿਆਂ 'ਚ ਇਹਨਾਂ ਨੇ ਚੋਰੀ ਕੀਤੀ ਹੈ ਜੀ?
ਦੋਵਾਂ ਕਮਰਿਆਂ 'ਚ।
ਠੀਕ ਹੈ। ਕੋਈ ਇਤਲਾਹ ਕੀਤੀ ਪੁਲਿਸ ਵਾਲਿਆਂ ਨੂੰ ਤੁਸੀਂ?
ਹਾਲੀ ਨਹੀਂ, ਹੁਣ ਸਰਪੰਚ ਸਾਹਿਬ ਆਏ ਨੇ ਤੇ ਉਹਨਾਂ ਫੋਨ ਕੀਤਾ ਹੈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ ਮੈਂ ਕਹਿੰਦਾ ਵੀ ਜਿਹੜੇ ਚੋਰ ਤੁਰੇ ਫਿਰਦੇ ਜਾਂ ਨਸ਼ੇਬਾਜ਼ ਨਸ਼ੇੜੀ ਤੁਰੇ ਫਿਰਦੇ ਨੇ, ਇਹਨਾਂ ਦੇ ਨਕੇਲ ਪਾਈ ਜਾਏ, ਲੋਕਾਂ ਦੇ ਘਰ ਚੋਰੀਆਂ ਨਾ ਹੋਣ।